ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ, ਲੈ ਕੇ ਹਾਜ਼ਰ ਹਾਂ ਵੱਡੀ ਖਬਰ। ਦੱਸਦੀ ਹੈ ਕਿ ਇੱਕ ਘਰ ਦੇ ਵਿੱਚ ਸਹਿਜ ਪਾਠ ਦਾ ਭੋਗ ਜਿਹੜਾ ਕਰਵਾਇਆ ਜਾ ਰਿਹਾ ਸੀ ਤੇ ਇਸੇ ਦੌਰਾਨ ਦੱਸਦੀ ਹੈ ਕਿ ਛੱਤ ਡਿੱਗ ਜਾਂਦੀ ਹੈ ਤੇ 22 ਲੋਕ ਜਿਹੜੇ ਨੇ ਉਹ ਇਸ ਮਲਬੇ ਦੇ ਥੱਲੇ ਆ ਜਾਂਦੇ ਨੇ। ਬੇਹੱਦ ਵੱਡੀ ਖਬਰ ਹੈ, 22 ਲੋਕ ਜ਼ਖਮੀ ਹੋਏ ਨੇ, ਪੂਰੀ ਦੀ ਪੂਰੀ ਛੱਤ ਜਿਹੜੀ ਹੈ ਉਹ ਡਿੱਗ ਜਾਂਦੀ ਹੈ। ਦੱਸਦੀ ਕਿ ਸਹਿਜ ਪਾਠ ਦਾ ਭੋਗ ਧਰਾਇਆ ਗਿਆ ਸੀ ਤੇ ਲੋਕ ਆਏ ਹੋਏ ਸੀ, ਸੰਗਤ ਬੈਠੀ ਹੋਈ ਸੀ ਤੇ ਅਚਾਨਕ ਛੱਤ ਜਿਹੜੀ ਹੈ ਉਹ ਕਮਜ਼ੋਰ ਹੋਣ ਦੇ ਚਲਦੇ ਡਿੱਗ ਜਾਂਦੀ ਹੈ ਤੇ ਇਸ ਦੇ ਥੱਲੇ ਦੱਸਦੇ ਕਿ 22 ਜਣੇ ਦੱਸੇ ਜਾ ਰਹੇ ਨੇ ਇਸ ਮਲਬੇ ਦੇ ਥੱਲੇ ਦੱਬੇ ਜਾਂਦੇ ਨੇ ਤੇ ਇੱਕ ਦੀ ਮੌਤ ਦੱਸੀ ਜਾ ਰਹੀ ਹੈ। ਬੇਹੱਦ ਵੱਡੀ ਖਬਰ ਹੈ, ਦੱਸਦੇ ਕਿ ਤਰਨਤਾਰਨ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ 22 ਜਣੇ ਦੱਸੇ ਜਾ ਰਹੇ ਨੇ ਕਿ ਮਲਬੇ ਦੇ ਹੇਠਾਂ ਦਬ ਚੁੱਕੇ ਨੇ। ਤਰਨਤਾਰਨ ਦੇ ਪਿੰਡ ਸਾਬਰਾ ਦੇ ਇੱਕ ਘਰ ਵਿੱਚ ਕਰਵਾਏ ਜਾ ਰਹੇ ਸਹਿਜ ਪਾਠ ਦੇ ਭੋਗ ਦੌਰਾਨ ਅਚਾਨਕ ਇਹ ਛੱਤ ਡਿੱਗ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ 20 ਤੋਂ 22 ਲੋਕ ਮਲਬੇ ਹੇਠਾਂ ਦੱਬੇ ਗਏ ਨੇ ਤੇ ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਦੱਸੀ ਜਾ ਰਹੀ ਹੈ ਹੁਣ ਦੇ ਮੁਤਾਬਕ ਤੇ ਕਈ ਜ਼ਖਮੀ ਨੇ। ਦੱਸਦੇ ਕਿ ਇਸ ਹਾਦਸੇ ਤੋਂ ਬਾਅਦ ਲੋਕਾਂ ਵਿਚਾਲੇ ਬੇਹੱਦ ਸਹਿਮ ਦਾ ਮਾਹੌਲ ਹੈ, ਹਲਚਲ ਮਚੀ ਹੋਈ ਹੈ ਤੇ ਇਸੇ ਨੂੰ ਲੈ ਕੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਦੁਖਦਾਈ ਘਟਨਾ ਤੇ ਦੁੱਖ ਪ੍ਰਗਟ ਕੀਤਾ ਗਿਆ ਤੇ ਪੰਜਾਬ ਸਰਕਾਰ ਵੱਲੋਂ ਜ਼ਖਮੀਆਂ ਦੇ ਇਲਾਜ ਦਾ ਪ੍ਰਬੰਧ ਕਰਨ ਤੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ ਦੀ ਵਿੱਤੀ ਸਹਾਇਤਾ ਦੇਣ ਦਾ ਐਲਾਨ ਕੀਤਾ ਗਿਆ। ਦੱਸਦੇ ਕਿ ਸਹਿਜ ਪਾਠ ਦਾ ਜਿਹੜਾ ਹੈ ਉਹ ਭੋਗ ਦੌਰਾਨ ਇਹ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰੱਬ ਦਾ ਨਾਮ ਲਿਆ ਜਾ ਰਿਹਾ ਸੀ, ਪਰ ਕੀ ਪਤਾ ਸੀ ਕਿ ਛੱਤ ਕੱਚੀ ਹੋਣ ਕਰਕੇ ਜਿੱਥੇ ਟੈਂਟ ਲੱਗਿਆ ਸੀ ਛੱਤ ਦੇ ਉੱਤੇ ਤੇ ਇੱਥੇ ਹੀ ਸਾਰੀ ਸੰਗਤ ਜਿਹੜੀ ਬੈਠੀ ਹੋਈ ਸੀ ਤੇ ਅਚਾਨਕ ਜਿਹੜੀ ਕਿਸ ਤਰੀਕੇ ਦੇ ਨਾਲ ਇਹ ਛੱਤ ਹੈ ਉਹ ਢਹਿ ਜਾਂਦੀ ਹੈ ਤੇ ਇਸ ਦੇ ਥੱਲੇ ਜਿਹੜੇ ਨੇ ਦੱਸਦੇ ਕਿ 20 ਤੋਂ 22 ਜਣੇ ਦੱਸੇ ਜਾ ਰਹੇ ਨੇ ਕਿ ਮਲਬੇ ਹੇਠਾਂ ਦਬ ਜਾਂਦੇ ਨੇ ਤੇ ਇੱਕ ਦੀ ਮੌਤ ਦੱਸੀ ਜਾ ਰਹੀ ਹੈ। ਬੇਹੱਦ ਵੱਡੀ ਖਬਰ ਹੈ, ਬੇਹੱਦ ਵੱਡਾ ਹਾਦਸਾ ਪੰਜਾਬ ਦੇ ਵਿੱਚ ਤਰਨਤਾਰਨ ਦੇ ਪਿੰਡ ਸਾਬਰਾ ਦਾ ਦੱਸਿਆ ਜਾ ਰਿਹਾ ਹੈ। ਇੱਕ ਘਰ ਦੇ ਵਿੱਚ ਇਹ ਸਹਿਜ ਪਾਠ ਦਾ ਭੋਗ ਕਰਵਾਇਆ ਜਾ ਰਿਹਾ ਸੀ ਤੇ ਅਚਾਨਕ ਜਿਹੜੀ ਹੈ ਇਹ ਛੱਤ ਡਿੱਗ ਜਾਂਦੀ ਹੈ। ਹਾਲਾਂਕਿ ਲਗਾਤਾਰ ਮੌਕੇ ਤੇ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ, ਬਚਾਅ ਕਾਰਜ ਵੀ ਜਾਰੀ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ 2-2 ਲੱਖ ਰੁਪਏ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ ਦੀ ਵਿੱਤੀ ਸਹਾਇਤਾ ਦੇਣ ਦਾ ਐਲਾਨ ਕੀਤਾ ਗਿਆ ਹੈ।